ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਡੇ ਨਾਲ ਸਨ ਇਮੀਗ੍ਰੇਸ਼ਨ ਸੈਕਟਰ ਨੌਂ ਡੀ ਚੰਡੀਗੜ੍ਹ ਤੋਂ ਨੇ ਕੀਰਤੀ ਮੈਮ, ਜੋ ਕਿ ਖਾਸ ਤੌਰ ਤੇ ਜਾਣਕਾਰੀ ਦੇਣਗੇ ਸਾਨੂੰ Australia ਸਟੱਡੀ ਵੀਜ਼ੇ ਬਾਰੇ ਕੀ ਅਪਡੇਟ ਹੈਗੀਆਂ ਨੇ। ਮੈਮ, ਰੀਸੈਂਟ ਕੀ ਚੱਲ ਰਿਹਾ, ਕਿਹੜੇ ਕਿਹੜੇ ਸਟੂਡੈਂਟ ਨੇ ਜਿਹੜੇ ਅਪਲਾਈ ਕਰ ਸਕਦੇ ਆ?
ਰੀਸੈਂਟਲੀ ਗੱਲ ਕਰਦੇ ਤਾਂ ਅਸੀਂ ਬਹੁਤ ਖੁਸ਼ ਹਾਂ, ਸਾਡੇ ਰੀਸੈਂਟਲੀ ਹੀ Australia ਦੇ ਵੈਟ ਕੈਟਾਗਰੀ ਦੇ ਵਿੱਚ ਵੀਜ਼ਾ ਆਏ, ਜੋ ਕਿ ਬਹੁਤ ਵੱਡੀ ਗੱਲ ਹੈ। ਮਾਰਕੀਟ 'ਚ ਸਭ ਨੂੰ ਜਾਣਾ ਆਪਾਂ Australia ਹੀ ਹੈ, ਬਟ ਡਰਦੇ ਹਾਂ ਕਿ ਇਸ ਟਾਈਮ Australia ਦਾ ਸਕਸੈਸ ਰੇਟ ਵਧੀਆ ਨਹੀਂ ਆ ਰਿਹਾ ਜਾਂ ਸਿਰਫ ਉਹਨਾਂ ਦੇ ਵੀਜ਼ਾਸ ਆ ਰਹੇ ਨੇ ਜਿਨ੍ਹਾਂ ਨੇ ਯੂਨੀਵਰਸਿਟੀ ਅਪਲਾਈ ਕੀਤਾ ਹੈ। ਜੇ ਆਪਾਂ ਕਾਲਜ ਅਪਲਾਈ ਕਰ ਲੂੰਗੇ, ਸਾਡਾ ਵੀਜ਼ਾ ਨਹੀਂ ਆਊਗਾ। ਸੋ ਇਹ ਅਪਡੇਟ ਤੁਹਾਡੇ ਲਈ ਹੀ ਹੈਗਾ ਕਿ ਸਾਡੇ ਇਸ ਵੀਕ ਦੇ ਵਿੱਚ ਹੀ ਵੈਟ ਕੈਟਾਗਰੀ ਵਿੱਚ ਜਿਨ੍ਹਾਂ ਨੇ ਅਪਲਾਈ ਕੀਤਾ ਸੀਗਾ, ਉਹਨਾਂ ਦੇ ਵੀਜ਼ਾਸ ਆਏ ਨੇ, ਜਿਹੜੀ ਕਿ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਜੇ ਆਪਾਂ ਪ੍ਰੋਫਾਈਲ ਦੀ ਗੱਲ ਕਰਦੇ ਹਾਂ, ਤੁਹਾਡੇ ਵਾਂਗੂ ਹੀ ਪ੍ਰੋਫਾਈਲਸ ਨੇ, ਸਾਢੇ ਪੰਜ ਬੈਂਡ ਵੀ ਹੈਗੇ ਉਹਨਾਂ ਵਿੱਚ, ਕਿਸੇ ਦੇ ਛੇ ਬੈਂਡ ਵੀ ਹੈਗੇ। ਪ੍ਰੋਫਾਈਲ ਦੀ ਗੱਲ ਕਰਦੇ ਹੋ, ਪਲੱਸ ਟੂ ਕੀਤੀ ਹੈ, ਦੋ ਹਜ਼ਾਰ ਬਾਈ ਪਾਸ ਆਊਟ ਹੈਗੇ ਸਟੂਡੈਂਟ। ਸੋ ਜੇ ਤੁਸੀਂ ਵੀ ਹਜੇ Australia ਜਾਣ ਦਾ ਪਲਾਨ ਕਰ ਰਹੇ ਹੋ, ਬਾਈ ਪਾਸ ਆਊਟ ਹੋ ਤੇ ਓਵਰਆਲ ਸਾਢੇ ਪੰਜ ਜਾਂ ਛੇ ਬੈਂਡ ਹੈਗੇ, ਤੁਹਾਡੇ ਲਈ ਹਜੇ ਵੀ ਮੌਕਾ ਹੈਗਾ, ਬਟ ਸਿਰਫ ਔਰ ਸਿਰਫ ਲਾਸਟ ਇਨਟੇਕ ਹੈਗਾ। ਇਸ ਤੋਂ ਬਾਅਦ ਬਾਈ ਪਾਸ ਆਊਟ ਸਟੂਡੈਂਟ ਨੂੰ Australia ਨੇ ਐਂਟਰਟੇਨ ਨਹੀਂ ਕਰਨਾ, ਤੁਹਾਨੂੰ ਬੈਚਲਰਸ ਕਰਨੀ ਪੈਣੀ ਤੇ ਤਿੰਨ ਸਾਲ ਬਾਅਦ ਹੀ ਤੁਸੀਂ ਪਲਾਨ ਕਰ ਸਕਦੇ ਹੋ ਕਿ ਤੁਸੀਂ Australia ਜਾ ਕੇ ਸੈਟਲ ਹੋ ਸਕਦੇ ਹੋ।
ਹੈਲੋ,
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਆਪਣੀ ਪ੍ਰੋਫਾਈਲ ਤੇ ਸਵਾਲ ਦੱਸੋ ਪਲੀਜ਼।
ਸਤਿ ਸ਼੍ਰੀ ਅਕਾਲ ਸਰ, ਅਵਨੂਰ ਗੱਲ ਕਰ ਰਹੀ ਹਾਂ।
ਹਾਂਜੀ ਅਮਨੂਰ ਜੀ, ਆਪਣੀ ਪ੍ਰੋਫਾਈਲ ਦੱਸੋ।
ਸਰ, ਮੈਂ ਦੋ ਹਜ਼ਾਰ ਬਾਈ ਦੇ ਵਿੱਚ ਪਲੱਸ ਟੂ ਕੀਤੀ ਹੋਈ ਆ ਆਰਟ ਸਟਰੀਮ ਨਾਲ
ਹੂੰ
ਠੀਕ ਹੈ।
ਤੇ ਮੇਰੇ ਪੀਟੀਈ ਦੇ ਵਿੱਚ ਪੰਜ ਪੁਆਇੰਟ ਪੰਜ ਈਚ ਨੇ।
ਹੂੰ
ਯੂਕੇ ਅਪਲਾਈ ਕਰਿਆ ਸੀਗਾ, ਇੱਕ refusal ਵੀ ਹੈ।
ਹੂੰ
ਓਕੇ, ਅਬ ਨੂੰ ਤੁਸੀਂ ਕਹਿ ਰਹੇ ਪੀਟੀਈ ਦੇ ਵਿੱਚ ਪੰਜ ਪੁਆਇੰਟ ਪੰਜ ਹੈ, ਬਟ ਸਕੋਰ ਦੱਸ ਸਕਦੇ ਹੋ ਕਿੰਨੇ ਹੈਗੇ ਹੈ?
ਤੇ Australia ਅਪਲਾਈ ਕਰਨਾ ਆ। ਹਾਂਜੀ।
ਤੁਸੀਂ ਕਿਹਾ ਪੀਟੀਈ ਦੇ ਵਿੱਚ ਪੰਜ ਪੁਆਇੰਟ ਪੰਜ ਨੇ, ਸਕੋਰ ਕਿੰਨਾ ਹੈ ਪੀਟੀਈ ਦੇ ਵਿੱਚ ਤੁਹਾਡਾ? ਕਿਉਂਕਿ ਉਹ ਤੁਸੀਂ ਸ਼ਾਇਦ ਆਪਣੇ ਹਿਸਾਬ ਨਾਲ ਕਨਵਰਟ ਕੀਤਾ ਹੋਣਾ ਉਹਨੂੰ।
Ma'am, forty-eight, not less than forty-five.
ਅਠਤਾਲੀ ਹੈਗਾ, ਬਿਲਕੁਲ। ਤੇ ਬਾਈ ਤੋਂ ਬਾਅਦ ਤੁਸੀਂ ਕੁਝ ਕੀਤਾ ਹੈ ਜਾਂ ਅਪਲਾਈ ਕੀਤਾ ਸੀਗਾ ਕਿਤੇ?
ਐਂਡ ਬਾਈ ਤੋਂ ਬਾਅਦ ਨਹੀਂ, ਇੱਕ ਯੂਕੇ ਤੋਂ refusal ਆ ਮੈਮ।
ਓਕੇ, ਤੇ Australia ਜਾਣ ਦਾ ਪਲਾਨ ਕਰ ਰਹੇ ਹੋ?
ਹਾਂਜੀ ਮੈਮ।
ਠੀਕ ਹੈ। ਦੇਖੋ, ਪਹਿਲੀ ਗੱਲ ਤਾਂ ਪ੍ਰੋਫਾਈਲ ਕੋਈ ਪ੍ਰੋਬਲਮ ਨਹੀਂ ਹੈਗੀ ਹੈ। ਮੈਂ ਹੁਣੇ ਹੀ ਦੱਸ ਕੇ ਹਟੀ ਹਾਂ ਕਿ ਜੇ ਤੁਹਾਡੇ ਓਵਰਆਲ ਪੰਜ ਪੁਆਇੰਟ ਪੰਜ ਜਾਂ ਅਠਤਾਲੀ ਸਕੋਰ ਹੈਗਾ, ਡੈਫੀਨਿਟਲੀ ਤੁਸੀਂ ਸਾਡੇ ਕੋਲ ਵੈਟ ਕੈਟਾਗਰੀਜ਼ ਦੇ ਵਿੱਚ ਅਪਲਾਈ ਕਰ ਸਕਦੇ ਹੋ ਤੇ ਵੀਜ਼ਾ ਸਕਸੈਸ ਰੇਟ ਵਧੀਆ ਹੈਗਾ, ਕਿਉਂਕਿ ਜਦੋਂ ਵੀ ਆਪਾਂ ਗੱਲ ਕਰਦੇ ਹਾਂ, ਸਿਰਫ ਤੁਹਾਡੀ ਐਲੀਜੀਬਿਲਟੀ ਜਾਂ ਐਕੈਡੈਮਿਕਸ ਹੀ ਡਿਪੈਂਡ ਨਹੀਂ ਕਰਦਾ ਕਿ ਤੁਹਾਨੂੰ ਵੀਜ਼ਾ ਆਊਗਾ ਨਹੀਂ ਆਊਗਾ। ਜੇ ਆਪਣਾ Australia ਦੀ ਗੱਲ ਕਰਦੇ ਹਾਂ, Australia ਤੁਹਾਡਾ ਓਵਰਆਲ ਬੈਕਗਰਾਉਂਡ ਚੈੱਕ ਕਰਦਾ ਹੈ, ਤੁਸੀਂ ਕਿੰਨੇ ਕੁ ਜੈਨੂਇਨ ਸਟੂਡੈਂਟ ਹੋ, ਤੁਹਾਡੇ ਐਕੈਡੈਮਿਕਸ ਜਿਹੜੇ ਹੈਗੇ ਆ, ਜਾਂ ਆਪਾਂ ਆਇਲਸ ਦੀ ਗੱਲ ਕਰਦੇ ਹਾਂ, ਉਹ ਵੈਰੀਫਾਈਡ ਹੈ ਕਿ ਨਹੀਂ, ਜੈਨੂਇਨ ਹੈ ਕਿ ਨਹੀਂ। ਉਸ ਤੋਂ ਬਾਅਦ ਤੁਹਾਡਾ ਫੈਮਿਲੀ ਬੈਕਗਰਾਉਂਡ ਕੀ ਹੈਗਾ, ਤੁਹਾਡੇ ਕੋਲ ਫੰਡਸ ਕਿੰਨੇ ਦੇ ਹੈਗੇ, ਪ੍ਰਾਪਰਟੀ ਕਿੰਨੇ ਦੀ ਹੈਗੀ। ਸੋ ਜੇ ਤੁਸੀਂ ਇਹ ਸਾਰੀ ਚੀਜ਼ਾਂ ਵਧੀਆ ਵੈਰੀਫਾਈ ਕਰਵਾਉਂਦੇ ਹੋ, ਵਧੀਆ ਸ਼ੋਅ ਕਰਦੇ ਹੋ, ਸੋ ਡੈਫੀਨਿਟਲੀ ਤੁਸੀਂ ਆਪਣਾ ਵੀਜ਼ਾ ਐਕਸਪੈਕਟ ਕਰ ਸਕਦੇ ਹੋ। ਬਟ ਜੇ ਤੁਸੀਂ ਬਾਈ ਪਾਸ ਆਊਟ ਹੋ ਤਾਂ ਤੁਹਾਡੇ ਕੋਲ ਸਿਰਫ ਆਖਰੀ ਮੌਕਾ ਹੈਗਾ ਨਵੰਬਰ ਇਨਟੇਕ ਦਾ।
ਹੂੰ
ਉਹਦੇ ਲਈ ਵੀ ਜੇ ਹੁਣ ਇਨਰੋਲ ਕਰੋਗੇ ਤਾਂ ਜਾ ਕੇ ਤੁਸੀਂ ਨਵੰਬਰ ਇਨਟੇਕ ਸਿਕਿਉਰ ਕਰ ਸਕਦੇ ਹੋ, ਕਿਉਂਕਿ ਜੇ ਆਪਾਂ ਪ੍ਰੋਸੈਸ ਦੀ ਗੱਲ ਕਰਦੇ ਹਾਂ, ਤੋਂ ਤਾਂ Australia ਜਿਹੜਾ ਹੈਗਾ ਉਹ ਟਾਈਮ ਲੈਂਦਾ ਹੈ, ਤੁਹਾਡਾ ਆਫਰ ਲੈਟਰ ਆਉਣਾ ਹੈ, ਤੁਸੀਂ ਆਪਣੇ ਜੀਐਸ ਪ੍ਰੋਸੈਸ ਲਈ ਡਾਕੂਮੈਂਟਸ ਅੱਗੇ ਫਾਰਵਰਡ ਕਰਨੇ, ਸੋ ਬਹੁਤ ਸਾਰੀ ਚੀਜ਼ਾਂ ਨੇ ਜਿਹੜੀ ਧਿਆਨ ਰੱਖਣੀ ਪੈਂਦੀ ਹੈ।
कीर्ति मैम।
ਸੋ ਮੇਕ ਸ਼ੋਰ ਛੇਤੀ ਤੋਂ ਛੇਤੀ ਅਪਲਾਈ ਕਰੋ ਤੇ ਆਪਣਾ ਜਿਹੜਾ ਨਵੰਬਰ ਇਨਟੇਕ ਹੈ ਉਹ ਸਿਕਿਉਰ ਕਰੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣੀ ਪ੍ਰੋਫਾਈਲ ਤੇ ਸਵਾਲ ਦੱਸੋ।
हाँ जी, हाँ जी, वो मैं बाईस पास आउट हूँ, ठीक है, और वो साढ़े छः बैंड है।
ਹੂੰ ਹੂੰ ਓਕੇ।
ओके, कहाँ का प्लान कर रहे हैं आप?
Ma'am Australia.
Australia का प्लान कर रहे हैं। ओके, दो हज़ार बाईस के बाद कुछ किया है आपने स्टडीज़ में?
अ, नहीं मैम, एक साल का डिप्लोमा किया था मैंने।
एक साल का डिप्लोमा किया, किस चीज़ में?
हाँ जी।
किस चीज़ का डिप्लोमा किया आपने?
Ma'am civil.
Sorry,
civil.
Civil civil.
Civil का किया। ओके, और अपनी जो प्लस टू है वो किस चीज़ में की है?
हाँ जी, दो दो हज़ार बाईस में की है, कॉमर्स स्ट्रीम है जी।
प्लस टू किस स्ट्रीम में की है? कॉमर्स स्ट्रीम में किया है।
ਪੰਜ ਦੇ ਟਿਪਸ ਨੇ। हाँ जी।
ओके, ये बहुत ही बढ़िया आपकी जो है प्रोफाइल है, कॉमर्स स्ट्रीम से आपने जो अपनी प्लस टू की है, सो डेफिनेटली आप business regarding accounts related courses में जा सकते हैं। और उसका बेनिफिट ये है कि अगर हम डिमांडिंग कोर्सेज की बात करते हैं Australia में, बिजनेस रिगार्डिंग या हॉस्पिटैलिटी हो गया, या अगर आप अकाउंटिंग रिलेटेड जाते हो तो कोर्सेज बहुत ज़्यादा डिमांड में है और इनका वीज़ा सक्सेस रेट बहुत ज़्यादा अच्छा है।
यस।
हम ओवरऑल प्रोफाइल की बात कर रहे थे तो मुझे लगता है आज का जो शो है स्पेशली दो हज़ार बाईस स्टूडेंट्स के लिए, क्योंकि उन्हीं की कॉल जो आ रही है और आनी भी चाहिए, और आप अपने फ्यूचर को लेकर कंसर्न भी होने चाहिए, क्योंकि दो हज़ार बाईस पास आउट के लिए बिल्कुल आखिरी मौका है कि आप Australia जाने का स्टडी बेस पे प्लान कर सकते हैं। अदरवाइज ऑलरेडी Australia जो है नेक्स्ट ईयर जनवरी फर्स्ट से कैपिंग कर रहा है, सो वीज़ा सक्सेस रेट और कम कर देगा। प्लस बाईस पास आउट स्टूडेंट्स के लिए आगे कोई चांस नहीं रहेगा, वो बैचलर्स करके ही अपना
और मैम इस गैप का क्या होगा फिर, ये जो गैप है तेईस में?
गैप के बे, बेसिकली जब कोई कंट्री पास आउट काउंट कर लेती है तो ऑफ कोर्स वो आपकी जो गैप है वो कंसीडर करती है। तो अगर मैं बाईस पास आउट स्टूडेंट की बात कर रही हूँ तो डेफिनेटली आप बाईस पास आउट होके भी, आपका दो साल गैप होके भी अप्लाई कर सकते हैं। बीइंग कंसल्टेंट एक परफेक्ट गाइडेंस की वजह से अगर मैं कह सकती हूँ कि आपका जो गैप है वो हम आपको बताएंगे कैसे जस्टिफाई करना है। बिल्कुल हम हमेशा ही सजेस्ट करते हैं कि कोई भी जो अप्लाई कर रहे हैं सो डेफिनेटली फेक डॉक्यूमेंट ਕਦੇ ਵੀ ਨਹੀਂ ਲਾਣਾ, ਕੋਈ ਫੋਰਜ ਬੋਗਸ ਡਾਕੂਮੈਂਟ ਨਹੀਂ ਹੋਣਾ ਚਾਹੀਦਾ ਹੈ। ਜੇ ਆਪਾਂ ਕਿਸੇ ਵੀ ਤਰ੍ਹਾਂ ਜਸਟੀਫਾਈ ਕਰਦੇ ਹੋ, ਜੈਨੂਇਨ ਤਰੀਕੇ ਨਾਲ ਕਰਦੇ ਹਾਂ, ਉਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਫੇਕ ਡਾਕੂਮੈਂਟ ਹੀ ਲਾਣਾ, ਕੋਈ ਡਾਕੂਮੈਂਟ ਸ਼ੋਅ ਕਰਕੇ ਹੀ ਗੈਪ ਜਸਟੀਫਾਈ ਕਰਨਾ ਹੈ। ਬਹੁਤ ਸਾਰੇ ਤਰੀਕੇ ਹੁੰਦੇ ਆ ਕੰਸਲਟੈਂਟ ਦੇ ਕੋਲ ਕਿ ਆਪਾਂ ਉਹਨੂੰ ਆਪਣੇ ਵਰਡਸ ਦੇ ਵਿੱਚ ਜਸਟੀਫਾਈ ਕਿਵੇਂ ਕਰ ਸਕਦੇ। ਤੁਸੀਂ ਆਇਲਸ ਕਦੋਂ ਕੀਤੀ, ਪੀਟੀਈ ਕਦੋਂ ਕੀਤੀ, ਜਿਵੇਂ ਕਿ ਬੱਚੇ ਨੇ ਦੱਸਿਆ ਸੀਗਾ ਕਿ ਮੈਂ ਡਿਪਲੋਮਾ ਕੀਤਾ ਤੇ ਸਾਨੂੰ ਪਤਾ ਕਿ ਉਹਦੀ ਡਿਟੇਲ ਚੈੱਕ ਕਰਕੇ ਆਪਾਂ ਕੀ ਐਮਬੈਸੀ ਨੂੰ ਜਸਟੀਫਿਕੇਸ਼ਨ ਦੇਣੀ ਹੈ। ਸੋ ਬਹੁਤ ਸਾਰੀ ਚੀਜ਼ਾਂ ਨੇ, ਜੇ ਤੁਸੀਂ ਵਧੀਆ ਕੰਸਲਟੈਂਟ ਦੇ ਕੋਲ ਜਾਂਦੇ ਹੋ ਸੋ ਡੈਫੀਨੇਟ ਨੂੰ ਗੈਪ ਨੂੰ ਲੈ ਕੇ ਜਿਹੜਾ ਤੁਹਾਡਾ ਫੈਮਿਲੀ ਬੈਕਗਰਾਉਂਡ ਹੈ ਉਹ ਜੇ ਸਟਰੋਂਗ ਨਹੀਂ ਹੈਗਾ, ਬਟ ਜੇ ਆਪਾਂ ਜਾਣਦੇ ਕਿ Australia ਬੈਕਗਰਾਉਂਡ ਚੈੱਕ ਕਰਦਾ, ਸੋ ਡੈਫੀਨੇਟਲੀ ਸਾਨੂੰ ਕੀ ਕਰਨਾ ਪੈਣਾ, ਬੀਇੰਗ ਕੰਸਲਟੈਂਟ ਸਾਨੂੰ ਪਤਾ ਕਿ ਅਸੀਂ ਉਸ ਬੈਕਗਰਾਉਂਡ ਨੂੰ ਕਿਵੇਂ ਵਧੀਆ ਦਿਖਾਉਣਾ ਹੈ, ਕਿਵੇਂ ਜਸਟੀਫਾਈ ਕਰਨਾ ਹੈ। ਸੋ ਬੇਸਿਕਲੀ ਕੋਈ ਵੀ ਕੰਟਰੀ, ਭਾਵੇਂ ਆਪਾਂ Australia ਦੀ ਗੱਲ ਕਰ ਰਹੇ ਹਾਂ, ਕਿਸੇ ਹੋਰ ਕੰਟਰੀ ਦੀ ਕਰ ਰਹੇ ਹਾਂ, ਹਰ ਕੰਟਰੀ ਦਾ ਵੀਜ਼ਾ ਦੇਣ ਦਾ ਆਪਣਾ ਜਿਹੜਾ ਪਰਸਪੈਕਟਿਵ ਹੈ, ਜਿਹੜਾ ਉਹਨਾਂ ਦਾ ਐਨਾਲਿਸਿਸ ਹੈ ਉਹ ਡਿਫਰੈਂਟ ਹੈਗਾ। ਸੋ ਸਾਨੂੰ ਪਤਾ ਹੈ ਕਿ ਕਿਸ ਕੰਟਰੀ ਲਈ ਬੱਚੇ ਦੀ ਕੀ ਪ੍ਰੋਫਾਈਲ ਤੇ ਉਹਦੀ ਜੇ ਐਕੈਡੈਮਿਕ ਦੇ ਵਿੱਚ ਮਾਰਕਸ ਘੱਟ ਹੈ ਬਟ ਬੱਚਾ ਬੈਂਡ ਬਹੁਤ ਵਧੀਆ ਲਾਇਆ ਤੇ ਉਹਨੂੰ ਕਿਵੇਂ ਜਸਟੀਫਾਈ ਕਰਨਾ। ਕਿਸੇ ਦੇ ਐਕੈਡੈਮਿਕਸ 'ਚ ਮਾਰਕਸ ਬਹੁਤ ਵਧੀਆ ਹੈਗੇ ਲੇਕਿਨ ਆਇਲਸ ਬਹੁਤ ਘੱਟ ਹੈਗੇ। ਸੋ ਇਸ ਚੀਜ਼ ਨੂੰ ਬੈਲੈਂਸ ਕਿਵੇਂ ਕਰਨਾ, ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਹੀ ਆਪਾਂ ਵੀਜ਼ਾ ਲੈਂਦੇ ਆ। ਸੋ ਫਿਲਹਾਲ ਸਾਡੇ ਇਸ ਵੀਕ ਦੇ ਵਿੱਚ ਹੀ ਵੈਟ ਕੋਰਸਿਸ, ਵੈਟ ਕੈਟਾਗਰੀ ਦੇ ਵਿੱਚ ਜਿਹੜੇ ਬੱਚਿਆਂ ਦੇ ਵੀਜ਼ੇ ਆਏ ਨੇ, ਬੱਚੇ ਨੋ ਡਾਊਟ ਬਹੁਤ ਖੁਸ਼ ਵੀ ਹੈਗੇ, ਬਟ ਵੀਜ਼ਾ ਆਉਣ ਤੋਂ ਪਹਿਲਾਂ ਵੀ ਉਹਨਾਂ ਨੂੰ ਉਹੀ ਡਰ ਸੀਗਾ ਜਿਹੜਾ ਅੱਜ ਤੁਹਾਡੇ ਮਨ 'ਚ ਹੈ, ਜਿਹੜੇ ਸ਼ੋਅ ਵੇਖ ਰਹੇ ਨੇ ਜਾਂ ਕਿਊਰੀਅਸ ਨੇ ਕਿ ਆਪਾਂ ਬਾਹਰ ਜਾਣਾ ਹੈ, ਕਿਉਂਕਿ ਜਦੋਂ ਤੱਕ ਸਾਡਾ ਵੀਜ਼ਾ ਸਾਡੇ ਹੱਥ ਵਿੱਚ ਨਹੀਂ ਹੁੰਦਾ ਸਾਨੂੰ ਰਹਿੰਦਾ ਹੀ ਹੈ ਕਿ ਸਾਡੀ ਪ੍ਰੋਫਾਈਲ ਸ਼ਾਇਦ ਵੀਕ ਹੈਗੀ ਹੈ ਜਾਂ ਆਪਣਾ ਗੈਪ ਪੈ ਚੁੱਕਿਆ ਹੈ ਜਾਂ ਸਾਡੇ ਆਇਲਸ ਦੇ ਵਿੱਚ ਬੈਂਡ ਨਹੀਂ ਹੈਗੇ, ਕਿਵੇਂ ਕਿਵੇਂ ਅਪਲਾਈ ਕਰੂੰਗੇ। ਸੋ ਬੇਸਿਕਲੀ ਹਰ ਚੀਜ਼ ਜੇ ਤੁਸੀਂ ਐਲੀਜੀਬਲ ਹੋ ਡੈਫੀਨੇਟਲੀ ਤੁਸੀਂ ਅਪਲਾਈ ਕਰ ਸਕਦੇ ਹੋ, ਬਟ ਇੱਥੇ ਜਿਹੜੀ ਚੀਜ਼ ਤੁਸੀਂ ਧਿਆਨ ਦੇਣੀ ਉਹ ਇਹੀ ਦੇਣੀ ਹੈ ਕਿ ਅੱਗੇ ਤੁਹਾਡੇ ਲਈ ਕੀ ਆਪਸ਼ਨ ਹੈ, ਕੀ ਤੁਸੀਂ ਆਉਣ ਵਾਲੇ ਇਸ ਇਨਟੇਕ ਵਿੱਚ ਅਪਲਾਈ ਨਹੀਂ ਕਰਦੇ ਤੇ ਅੱਗੇ ਤੁਹਾਡੇ ਲਈ ਕੋਈ ਆਪਸ਼ਨ ਬਚੀ ਵੀ ਹੈ ਕਿ ਨਹੀਂ ਹੈਗੀ। ਕਿਉਂਕਿ ਅਸੀਂ ਕੰਸਲਟ ਤਾਂ ਕਰ ਰਹੇ ਹਾਂ, ਅਸੀਂ ਸ਼ੋਜ਼ ਵੀ ਵੇਖ ਰਹੇ ਹਾਂ, ਅਸੀਂ ਕੁਐਰੀ ਵੀ ਪਾ ਰਹੇ, ਬਟ ਅਪਲਾਈ ਨਹੀਂ ਕਰ ਰਹੇ। ਇਹਦੇ ਵਿੱਚ ਅਸੀਂ ਲੋਸਟ ਹਾਂ, ਕਿਉਂਕਿ ਜੇ ਆਪਾਂ ਆਇਲਸ ਪੀ ਟੀ ਦੀ ਗੱਲ ਕਰਦੇ ਹਾਂ ਦੋ ਸਾਲ ਲਈ ਵੈਲਿਡ ਹੈ, ਉਹ ਟਾਈਮ ਵੀ ਨਿਕਲ ਜਾਣਾ ਹੈ, ਪਾਸ ਆਊਟ ਵੀ ਨਿਕਲ ਜਾਣਾ ਹੈ ਤੇ ਅੱਗੇ ਕੈਪਿੰਗ ਵੀ ਹੋ ਰਹੀ ਹੈ, ਰੋਜ਼ ਇਮੀਗ੍ਰੇਸ਼ਨ ਦੇ ਰੂਲ ਚੇਂਜ ਹੋ ਰਹੇ ਹੈ ਤੇ ਸਾਡੇ ਲਈ ਜਿਹੜਾ ਮੌਕਾ ਹੈਗਾ ਅਪਲਾਈ ਕਰਨ ਦਾ Australia ਦਾ ਉਹ ਨਹੀਂ ਰਹਿਣਾ। ਕੱਲ੍ਹ ਆਪਾਂ ਫਿਰ ਹੋਰ ਕੰਟਰੀਜ਼ ਵੇਖਣੀ ਹੈ, ਬਟ ਸਾਡਾ ਮਨ ਨਹੀਂ ਬਣਨਾ ਕਿਉਂਕਿ ਸਾਡੇ ਰਿਸ਼ਤੇਦਾਰ ਉੱਥੇ ਨਹੀਂ ਹੈਗੇ ਆ ਜਾਂ ਮੇਰੀ ਇਹ ਡਰੀਮ ਡੈਸਟੀਨੇਸ਼ਨ ਨਹੀਂ ਹੈਗੇ ਆ, ਜਾਂ ਸਾਨੂੰ ਇਹ ਲੱਗਦਾ ਹੈ ਕਿ ਇੱਥੇ ਜਿਹੜੇ ਆਪਣਾ ਵਰਕ ਪਰਮਿਟ ਹੈ ਉਹ ਨਹੀਂ ਮਿਲਣਾ। ਸੋ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਜਦੋਂ ਆਪਾਂ ਕਿਸੇ ਦੂਜੀ ਕੰਟਰੀ ਵੱਲ ਜਾਂਦੇ ਆ। ਬਟ ਜੇ ਅੱਜ ਤੁਹਾਡੇ ਕੋਲ ਮੌਕਾ ਹੈਗਾ ਕਿ ਜਿਹੜੀ ਕੰਟਰੀ ਵਿੱਚ ਤੁਸੀਂ ਪੜ੍ਹਨਾ ਚਾਹੁੰਦੇ ਹੋ ਉਹ ਤੁਹਾਡੇ ਲਈ ਹੈਗੀ ਹੈ, ਤੁਸੀਂ ਉਹਦੇ ਲਈ ਐਲੀਜੀਬਲ ਹੋ, ਤਾਂ ਅਸੀਂ ਵੇਟ ਕਿਸ ਚੀਜ਼ ਦੀ ਕਰ ਰਹੇ ਹਾਂ? ਕੱਲ੍ਹ ਵੀ ਉਹੀ ਪ੍ਰੋਸੈਸ ਹੋਣਾ ਜਿਹੜਾ ਅੱਜ ਹੋਣਾ। ਅੱਜ ਦਾ ਸਮਾਂ ਸਾਡੇ ਹੱਥ ਵਿੱਚ ਹੈਗਾ ਹੈ, ਕੱਲ੍ਹ ਦਾ ਸਮਾਂ ਨਹੀਂ ਹੈਗਾ। ਇਸ ਦਾ ਫਾਇਦਾ ਚੱਕ ਲੂੰਗੇ ਤੁਸੀਂ, ਆਪਣਾ ਸੁਪਨਾ ਪੂਰਾ ਕਰ ਲੂੰਗੇ ਤੇ ਆਉਣ ਵਾਲੇ ਜਿਹੜਾ ਨਵੰਬਰ ਇਨਟੇਕ ਹੈ ਇਹਦੇ ਵਿੱਚ ਆਪਣਾ Australia ਜਾਣ ਦਾ ਜਿਹੜਾ ਸੁਪਨਾ ਹੈ ਉਹ ਪੂਰਾ ਕਰ ਸਕਦੇ ਹੋ।